ਸ਼ਹਿਰ Kotkapura ਦੇ ਹਾਲਾਤ ਦੇਖਣ ਨੂੰ ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਕਿਸ ਤਰ੍ਹਾਂ ਬੁਰੇ ਹਾਲਾਤ ਹੋ ਰੱਖੇ ਆ, ਕਿਸ ਤਰ੍ਹਾਂ ਪਾਣੀ ਖੜਾ ਹੈਗਾ, ਚਾਰੇ ਤਰਫ ਪਾਣੀ ਖੜਾ। ਬਾਰਿਸ਼ ਦੇ ਪਾਣੀ ਨੇ ਸ਼ਹਿਰ ਦਾ ਜਿਹੜਾ ਹਾਲਾਤ ਜਲਮਗਨ ਕੀਤਾ ਹੋਇਆ ਪੂਰੇ ਸ਼ਹਿਰ ਨੂੰ ਔਰ ਝੀਲਾਂ ਦਾ ਸ਼ਹਿਰ ਬਣਿਆ ਹੋਇਆ Kotkapura. ਇਸ ਟਾਈਮ ਤੁਸੀਂ ਦੇਖ ਰਹੇ ਹੋ ਮੋਗਾ ਰੋਡ Kotkapura, ਜਿਹੜਾ ਬੱਸ ਸਟੈਂਡ ਵਾਲਾ ਰੋਡ, ਜਿੱਥੇ ਪਾਣੀ ਦੇ ਛੱਲਾਂ ਵੱਜ ਰਹੀਆਂ ਤੇ ਗੱਡੀਆਂ ਜਿਹੜੀਆਂ ਆ ਰਹੀਆਂ, ਪਾਣੀ ਤਾਂ ਪਾਣੀ ਇਹਨਾਂ ਜਿਹੜਾ ਪਾਣੀ ਦੇ ਵਿੱਚ ਸੜਕਾਂ ਦੇ ਵਿੱਚ ਐਡੇ ਐਡੇ ਖੱਡੇ ਹੋ ਰੱਖੇ ਆ, ਜਿਹਦੇ ਕਰਕੇ ਲੋਕਾਂ ਨੂੰ ਆਉਣ ਜਾਣ ਵਾਲਿਆਂ ਨੂੰ ਪਰੇਸ਼ਾਨੀ ਹੋ ਰਹੀ ਆ। ਦੇਖੋ ਬੱਸ ਆ ਰਹੀ ਆ, ਕਿਸ ਤਰ੍ਹਾਂ ਖੱਡਿਆਂ ਕਰਕੇ ਉਹ ਮੋਟਰਸਾਈਕਲ ਆ ਰਿਹਾ, ਕਿਸ ਤਰ੍ਹਾਂ ਖੱਡਿਆਂ ਕਰਕੇ ਬੁੜਕ ਰਿਹਾ, ਕਿਸ ਤਰ੍ਹਾਂ ਉਹਨਾਂ ਦੇ ਮਹਿਸੂਸ ਹੋ ਰਿਹਾ ਵੀ ਐਡੇ ਕਿੱਡੇ ਖੱਡੇ ਹੈਗੇ ਆ। ਲੋਕ ਇੱਥੇ ਬਹੁਤ ਪਰੇਸ਼ਾਨ ਹੈ, ਪਰ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ, ਨਾ ਹੀ ਫਰੀਦਕੋਟ ਪ੍ਰਸ਼ਾਸਨ ਦਾ, ਨਾ ਹੀ Kotkapura ਨਗਰ ਕੌਂਸਲ ਦਾ ਇਸ ਵੱਲ ਕੋਈ ਧਿਆਨ ਹੈ। ਸ਼ਹਿਰ ਦੇ ਵਿੱਚ ਪਾਣੀ ਦੀ ਕੋਈ ਨਿਕਾਸੀ ਨਾ ਹੋਣ ਦੇ ਕਾਰਨ ਲੋਕ ਪਰੇਸ਼ਾਨੀ ਦੇ ਆਲਮ ਵਿੱਚ ਜੀ ਰਹੇ ਆ। ਲੋਕ ਇੰਨੇ ਕੁ ਪਰੇਸ਼ਾਨ ਹੈ, ਕਿਸੇ ਨੂੰ ਸਮਝ ਨਹੀਂ ਆ ਰਹੀ ਵੀ ਕੀ ਹਾਲਾਤ ਬਣਨਗੇ। ਕੋਟਕਪੂਰੇ ਦੇ ਪਾਣੀ ਜਿਹੜਾ ਇੰਨਾ ਪਾਣੀ ਖੜਾ, ਕੋਈ ਇਹੋ ਜਿਹਾ ਏਰੀਆ Kotkapura ਦੇ ਨਹੀਂ ਜਿੱਥੇ ਪਾਣੀ ਨਹੀਂ ਹੈਗਾ। ਪੂਰੇ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਪਾਣੀ ਖੜਾ ਹੈਗਾ, ਲੋਕ ਬਹੁਤ ਪਰੇਸ਼ਾਨ ਹੈ। ਉਹ ਦੇਖੋ, ਉਹ ਵਹੀਕਲ ਜਿਹੜੇ ਰੋਕਿਆ ਹੈਗਾ, ਉੱਥੇ ਖੱਡੇ ਦੇ ਕਰਕੇ ਟੂ ਵੀਲਰ ਜਿਹੜਾ ਹੈਗਾ ਫਸ ਗਿਆ ਤੇ ਉੱਥੇ ਹੀ ਦੂਜੀਆਂ ਗੱਡੀਆਂ ਵੀ ਖੱਡਿਆਂ ਦੇ ਕਾਰਨ ਰੁਕ ਗਈਆਂ ਨੇ। ਲੋਕ ਬਹੁਤ ਪਰੇਸ਼ਾਨ ਹੈ। ਇਸ ਟਾਈਮ ਕੋਈ ਕਿਸੇ ਕਿਸਮ ਦਾ ਵੀ ਸ਼ਹਿਰ ਦੇ ਵਿੱਚ ਬੰਦੋਬਸਤ ਨਹੀਂ ਕੀਤਾ ਗਿਆ ਨਗਰ ਕੌਂਸਲ ਵੱਲੋਂ, ਪ੍ਰਸ਼ਾਸਨ ਵੱਲੋਂ। ਪਹਿਲਾਂ ਹੀ ਜੇ ਪ੍ਰਸ਼ਾਸਨ ਇਸ ਵੱਲ ਧਿਆਨ ਦੇ ਦਿੰਦੀ, ਸਾਉਣ ਭਾਦੋ ਦੇ ਮਹੀਨੇ ਤੋਂ ਪਹਿਲਾਂ ਜੇ ਸ਼ਹਿਰ ਦੇ ਸੀਵਰ ਬੰਦ ਜਿਹੜੇ ਸਫਾਈ ਕਰਾਈ ਜਾਂਦੀ, ਨਾਲਿਆਂ ਦੀ ਸਫਾਈ ਕਰਾਈ ਜਾਂਦੀ ਤੇ ਅੱਜ ਇਹ ਹਾਲਾਤ ਨਹੀਂ ਹੁੰਦੇ ਸੀ। ਉਹ ਗੱਡੀ, ਉਹ ਦੇਖੋ, ਉਹ ਗੱਡੀ ਵੀ ਉੱਥੇ ਖੱਡੇ ਦੇ ਵਿੱਚ ਫਸ ਗਈ ਹੈਗੀ ਆ। ਕਿਸ ਤਰ੍ਹਾਂ ਲੋਕ ਪਰੇਸ਼ਾਨ ਹੋ ਰਹੇ ਨੇ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਨਾ ਹੀ ਫਰੀਦਕੋਟ ਪ੍ਰਸ਼ਾਸਨ ਦੇ ਔਰ ਨਾ ਹੀ Kotkapura ਨਗਰ ਕੌਂਸਲ ਦੇ ਪ੍ਰਸ਼ਾਸਨ ਦੇ। ਔਰ ਸਾਡੇ ਜਿਹੜੇ ਐਮਐਲਏ ਸਾਹਿਬ ਆ, ਉਹ ਵੀ ਅਮਰੀਕਾ ਗਏ ਹੋਏ ਨੇ ਤੇ ਕਿਸੇ ਨੂੰ ਕੋਈ ਪਤਾ ਨਹੀਂ ਵੀ ਇੱਥੇ ਕੀ ਹੋ ਰਿਹਾ। ਇਸ ਟਾਈਮ ਬਹੁਤ ਹੀ ਬਦਤਰ ਹਾਲਾਤ ਨੇ ਸ਼ਹਿਰ ਦੇ। ਸ਼ਹਿਰ Kotkapura ਦੇ ਹਾਲਾਤ ਦੇਖਣ ਨੂੰ ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਕਿਸ ਤਰ੍ਹਾਂ ਬੁਰੇ ਹਾਲਾਤ ਹੋ ਰੱਖੇ ਆ, ਕਿਸ ਤਰ੍ਹਾਂ ਪਾਣੀ ਖੜਾ ਹੈਗਾ, ਚਾਰੇ ਤਰਫ ਪਾਣੀ ਖੜਾ। ਬਾਰਿਸ਼ ਦੇ ਪਾਣੀ ਨੇ ਸ਼ਹਿਰ ਦਾ ਜਿਹੜਾ ਹਾਲਾਤ ਜਲਮਗਨ ਕੀਤਾ ਹੋਇਆ ਪੂਰੇ ਸ਼ਹਿਰ ਨੂੰ ਔਰ ਝੀਲਾਂ ਦਾ ਸ਼ਹਿਰ ਬਣਿਆ ਹੋਇਆ Kotkapura. ਇਸ ਟਾਈਮ ਤੁਸੀਂ ਦੇਖ ਰਹੇ ਹੋ ਮੋਗਾ ਰੋਡ Kotkapura, ਜਿਹੜਾ ਬੱਸ ਸਟੈਂਡ ਵਾਲਾ ਰੋਡ, ਜਿੱਥੇ ਪਾਣੀ ਦੇ ਛੱਲਾਂ ਵੱਜ ਰਹੀਆਂ ਤੇ ਗੱਡੀਆਂ ਜਿਹੜੀਆਂ ਆ ਰਹੀਆਂ, ਪਾਣੀ ਤਾਂ ਪਾਣੀ ਇਹਨਾਂ ਜਿਹੜਾ ਪਾਣੀ ਦੇ ਵਿੱਚ ਸੜਕਾਂ ਦੇ ਵਿੱਚ ਐਡੇ ਐਡੇ ਖੱਡੇ ਹੋ ਰੱਖੇ ਆ, ਜਿਹਦੇ ਕਰਕੇ ਲੋਕਾਂ ਨੂੰ ਆਉਣ ਜਾਣ ਵਾਲਿਆਂ ਨੂੰ ਪਰੇਸ਼ਾਨੀ ਹੋ ਰਹੀ ਆ। ਦੇਖੋ ਬੱਸ ਆ ਰਹੀ ਆ, ਕਿਸ ਤਰ੍ਹਾਂ ਖੱਡਿਆਂ ਕਰਕੇ ਉਹ ਮੋਟਰਸਾਈਕਲ ਆ ਰਿਹਾ, ਕਿਸ ਤਰ੍ਹਾਂ ਖੱਡਿਆਂ ਕਰਕੇ ਬੁੜਕ ਰਿਹਾ, ਕਿਸ ਤਰ੍ਹਾਂ ਉਹਨਾਂ ਦੇ ਮਹਿਸੂਸ ਹੋ ਰਿਹਾ ਵੀ ਐਡੇ ਕਿੱਡੇ ਖੱਡੇ ਹੈਗੇ ਆ। ਲੋਕ ਇੱਥੇ ਬਹੁਤ ਪਰੇਸ਼ਾਨ ਹੈ, ਪਰ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ, ਨਾ ਹੀ ਫਰੀਦਕੋਟ ਪ੍ਰਸ਼ਾਸਨ ਦਾ, ਨਾ ਹੀ Kotkapura ਨਗਰ ਕੌਂਸਲ ਦਾ ਇਸ ਵੱਲ ਕੋਈ ਧਿਆਨ ਹੈ। ਸ਼ਹਿਰ ਦੇ ਵਿੱਚ ਪਾਣੀ ਦੀ ਕੋਈ ਨਿਕਾਸੀ ਨਾ ਹੋਣ ਦੇ ਕਾਰਨ ਲੋਕ ਪਰੇਸ਼ਾਨੀ ਦੇ ਆਲਮ ਵਿੱਚ ਜੀ ਰਹੇ ਆ। ਲੋਕ ਇੰਨੇ ਕੁ ਪਰੇਸ਼ਾਨ ਹੈ, ਕਿਸੇ ਨੂੰ ਸਮਝ ਨਹੀਂ ਆ ਰਹੀ ਵੀ ਕੀ ਹਾਲਾਤ ਬਣਨਗੇ। ਕੋਟਕਪੂਰੇ ਦੇ ਪਾਣੀ ਜਿਹੜਾ ਇੰਨਾ ਪਾਣੀ ਖੜਾ, ਕੋਈ ਇਹੋ ਜਿਹਾ ਏਰੀਆ Kotkapura ਦੇ ਨਹੀਂ ਜਿੱਥੇ ਪਾਣੀ ਨਹੀਂ ਹੈਗਾ। ਪੂਰੇ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਪਾਣੀ ਖੜਾ ਹੈਗਾ, ਲੋਕ ਬਹੁਤ ਪਰੇਸ਼ਾਨ ਹੈ। ਉਹ ਦੇਖੋ, ਉਹ ਵਹੀਕਲ ਜਿਹੜੇ ਰੋਕਿਆ ਹੈਗਾ, ਉੱਥੇ ਖੱਡੇ ਦੇ ਕਰਕੇ ਟੂ ਵੀਲਰ ਜਿਹੜਾ ਹੈਗਾ ਫਸ ਗਿਆ ਤੇ ਉੱਥੇ ਹੀ ਦੂਜੀਆਂ ਗੱਡੀਆਂ ਵੀ ਖੱਡਿਆਂ ਦੇ ਕਾਰਨ ਰੁਕ ਗਈਆਂ ਹਨ। ਲੋਕ ਬਹੁਤ ਪਰੇਸ਼ਾਨ ਹੈ। ਇਸ ਟਾਈਮ ਕੋਈ ਕਿਸੇ ਕਿਸਮ ਦਾ ਵੀ ਸ਼ਹਿਰ ਦੇ ਵਿੱਚ ਬੰਦੋਬਸਤ ਨਹੀਂ ਕੀਤਾ ਗਿਆ ਨਗਰ ਕੌਂਸਲ ਵੱਲੋਂ, ਪ੍ਰਸ਼ਾਸਨ ਵੱਲੋਂ। ਪਹਿਲਾਂ ਹੀ ਜੇ ਪ੍ਰਸ਼ਾਸਨ ਇਸ ਵੱਲ ਧਿਆਨ ਦੇ ਦਿੰਦੀ, ਸਾਉਣ ਭਾਦੋ ਦੇ ਮਹੀਨੇ ਤੋਂ ਪਹਿਲਾਂ ਜੇ ਸ਼ਹਿਰ ਦੇ ਸੀਵਰ ਬੰਦ ਜਿਹੜੇ ਸਫਾਈ ਕਰਾਈ ਜਾਂਦੀ, ਨਾਲਿਆਂ ਦੀ ਸਫਾਈ ਕਰਾਈ ਜਾਂਦੀ ਤੇ ਅੱਜ ਇਹ ਹਾਲਾਤ ਨਹੀਂ ਹੁੰਦੇ ਸੀ। ਉਹ ਗੱਡੀ, ਉਹ ਦੇਖੋ, ਉਹ ਗੱਡੀ ਵੀ ਉੱਥੇ ਖੱਡੇ ਦੇ ਵਿੱਚ ਫਸ ਗਈ ਹੈਗੀ ਆ। ਕਿਸ ਤਰ੍ਹਾਂ ਲੋਕ ਪਰੇਸ਼ਾਨ ਹੋ ਰਹੇ ਨੇ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਨਾ ਹੀ ਫਰੀਦਕੋਟ ਪ੍ਰਸ਼ਾਸਨ ਦੇ ਔਰ ਨਾ ਹੀ Kotkapura ਨਗਰ ਕੌਂਸਲ ਦੇ ਪ੍ਰਸ਼ਾਸਨ ਦੇ। ਔਰ ਸਾਡੇ ਜਿਹੜੇ ਐਮਐਲਏ ਸਾਹਿਬ ਆ, ਉਹ ਵੀ ਅਮਰੀਕਾ ਗਏ ਹੋਏ ਨੇ ਤੇ ਕਿਸੇ ਨੂੰ ਕੋਈ ਪਤਾ ਨਹੀਂ ਵੀ ਇੱਥੇ ਕੀ ਹੋ ਰਿਹਾ। ਇਸ ਟਾਈਮ ਬਹੁਤ ਹੀ ਬਦਤਰ ਹਾਲਾਤ ਨੇ ਸ਼ਹਿਰ ਦੇ। ਸ਼ਹਿਰ Kotkapura ਦੇ ਹਾਲਾਤ ਦੇਖਣ ਨੂੰ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਕਿਸ ਤਰ੍ਹਾਂ ਬੁਰੇ ਹਾਲਾਤ ਹੋ ਰੱਖੇ ਆ, ਕਿਸ ਤਰ੍ਹਾਂ ਪਾਣੀ ਖੜਾ ਹੈਗਾ, ਚਾਰੇ ਤਰਫ ਪਾਣੀ ਖੜਾ। ਬਾਰਿਸ਼ ਦੇ ਪਾਣੀ ਨੇ ਸ਼ਹਿਰ ਦਾ ਜਿਹੜਾ ਹਾਲਾਤ ਜਲਮਗਨ ਕੀਤਾ ਹੋਇਆ ਪੂਰੇ ਸ਼ਹਿਰ ਨੂੰ ਔਰ ਝੀਲਾਂ ਦਾ ਸ਼ਹਿਰ ਬਣਿਆ ਹੋਇਆ Kotkapura. ਇਸ ਟਾਈਮ ਤੁਸੀਂ ਦੇਖ ਰਹੇ ਹੋ ਮੋਗਾ ਰੋਡ Kotkapura ਜਿਹੜਾ ਬੱਸ ਸਟੈਂਡ ਵਾਲਾ ਰੋਡ, ਜਿੱਥੇ ਪਾਣੀ ਦੇ ਛੱਲਾਂ ਵੱਜ ਰਹੀਆਂ ਤੇ ਗੱਡੀਆਂ ਜਿਹੜੀਆਂ ਆ ਰਹੀਆਂ, ਪਾਣੀ ਤਾਂ ਪਾਣੀ ਇੰਨਾ ਜਿਹੜਾ ਪਾਣੀ ਦੇ ਵਿੱਚ ਸੜਕਾਂ ਦੇ ਵਿੱਚ ਐਡੇ ਐਡੇ ਖੱਡੇ ਹੋ ਰੱਖੇ ਆ, ਜਿਹਦੇ ਕਰਕੇ ਲੋਕਾਂ ਨੂੰ ਆਉਣ ਜਾਣ ਵਾਲਿਆਂ ਨੂੰ ਪਰੇਸ਼ਾਨੀ ਹੋ ਰਹੀ ਆ। ਦੇਖੋ ਬੱਸ ਆ ਰਹੀ ਆ, ਕਿਸ ਤਰ੍ਹਾਂ ਖੱਡਿਆਂ ਕਰਕੇ ਉਹ ਮੋਟਰਸਾਈਕਲ ਆ ਰਿਹਾ, ਕਿਸ ਤਰ੍ਹਾਂ ਖੱਡਿਆਂ ਕਰਕੇ ਬੁੜਕ ਰਿਹਾ, ਕਿਸ ਤਰ੍ਹਾਂ ਉਹਨਾਂ ਦੇ ਮਹਿਸੂਸ ਹੋ ਰਿਹਾ ਵੀ ਐਡੇ ਕਿੱਡੇ ਖੱਡੇ ਹੈਗੇ ਆ। ਲੋਕ ਇੱਥੇ ਬਹੁਤ ਪਰੇਸ਼ਾਨ ਹੈ, ਪਰ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ, ਨਾ ਹੀ ਫਰੀਦਕੋਟ ਪ੍ਰਸ਼ਾਸਨ ਦਾ, ਨਾ ਹੀ Kotkapura ਨਗਰ ਕੌਂਸਲ ਦਾ ਇਸ ਵੱਲ ਕੋਈ ਧਿਆਨ ਹੈ। ਸ਼ਹਿਰ ਦੇ ਵਿੱਚ ਪਾਣੀ ਦੀ ਕੋਈ ਨਿਕਾਸੀ ਨਾ ਹੋਣ ਦੇ ਕਾਰਨ ਲੋਕ ਪਰੇਸ਼ਾਨੀ ਦੇ ਆਲਮ ਵਿੱਚ ਜੀ ਰਹੇ ਆ। ਲੋਕ ਇੰਨੇ ਕੁ ਪਰੇਸ਼ਾਨ ਹੈ, ਕਿਸੇ ਨੂੰ ਸਮਝ ਨਹੀਂ ਆ ਰਹੀ ਵੀ ਕੀ ਹਾਲਾਤ ਬਣਨਗੇ। ਕੋਟਕਪੂਰੇ ਦੇ ਪਾਣੀ ਜਿਹੜਾ ਇੰਨਾ ਪਾਣੀ ਖੜਾ, ਕੋਈ ਇਹੋ ਜਿਹਾ ਏਰੀਆ Kotkapura ਦੇ ਨਹੀਂ ਜਿੱਥੇ ਪਾਣੀ ਨਹੀਂ ਹੈਗਾ। ਪੂਰੇ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਪਾਣੀ ਖੜਾ ਹੈਗਾ, ਲੋਕ ਬਹੁਤ ਪਰੇਸ਼ਾਨ ਹੈ। ਉਹ ਦੇਖੋ, ਉਹ ਵਹੀਕਲ ਜਿਹੜੇ ਰੋਕਿਆ ਹੈਗਾ, ਉੱਥੇ ਖੱਡੇ ਦੇ ਕਰਕੇ ਟੂ ਵੀਲਰ ਜਿਹੜਾ ਹੈਗਾ ਫਸ ਗਿਆ ਤੇ ਉੱਥੇ ਹੀ ਦੂਜੀਆਂ ਗੱਡੀਆਂ ਵੀ ਖੱਡਿਆਂ ਦੇ ਕਾਰਨ ਰੁਕ ਗਈਆਂ ਹਨ। ਲੋਕ ਬਹੁਤ ਪਰੇਸ਼ਾਨ ਹੈ। ਇਸ ਟਾਈਮ ਕੋਈ ਕਿਸੇ ਕਿਸਮ ਦਾ ਵੀ ਸ਼ਹਿਰ ਦੇ ਵਿੱਚ ਬੰਦੋਬਸਤ ਨਹੀਂ ਕੀਤਾ ਗਿਆ ਨਗਰ ਕੌਂਸਲ ਵੱਲੋਂ, ਪ੍ਰਸ਼ਾਸਨ ਵੱਲੋਂ। ਪਹਿਲਾਂ ਹੀ ਜੇ ਪ੍ਰਸ਼ਾਸਨ ਇਸ ਵੱਲ ਧਿਆਨ ਦੇ ਦਿੰਦੀ, ਸਾਉਣ ਭਾਦੋ ਦੇ ਮਹੀਨੇ ਤੋਂ ਪਹਿਲਾਂ ਜੇ ਸ਼ਹਿਰ ਦੇ ਸੀਵਰ ਬੰਦ ਜਿਹੜੇ ਸਫਾਈ ਕਰਾਈ ਜਾਂਦੀ, ਨਾਲਿਆਂ ਦੀ ਸਫਾਈ ਕਰਾਈ ਜਾਂਦੀ ਤੇ ਅੱਜ ਇਹ ਹਾਲਾਤ ਨਹੀਂ ਹੁੰਦੇ ਸੀ। ਉਹ ਗੱਡੀ, ਉਹ ਦੇਖੋ, ਉਹ ਗੱਡੀ ਵੀ ਉੱਥੇ ਖੱਡੇ ਦੇ ਵਿੱਚ ਫਸ ਗਈ ਹੈਗੀ ਆ। ਕਿਸ ਤਰ੍ਹਾਂ ਲੋਕ ਪਰੇਸ਼ਾਨ ਹੋ ਰਹੇ ਨੇ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਨਾ ਹੀ ਫਰੀਦਕੋਟ ਪ੍ਰਸ਼ਾਸਨ ਦੇ ਔਰ ਨਾ ਹੀ Kotkapura ਨਗਰ ਕੌਂਸਲ ਦੇ ਪ੍ਰਸ਼ਾਸਨ ਦੇ। ਔਰ ਸਾਡੇ ਜਿਹੜੇ ਐਮਐਲਏ ਸਾਹਿਬ ਆ, ਉਹ ਵੀ ਅਮਰੀਕਾ ਗਏ ਹੋਏ ਨੇ ਤੇ ਕਿਸੇ ਨੂੰ ਕੋਈ ਪਤਾ ਨਹੀਂ ਵੀ ਇੱਥੇ ਕੀ ਹੋ ਰਿਹਾ। ਇਸ ਟਾਈਮ ਬਹੁਤ ਹੀ ਬਦਤਰ ਹਾਲਾਤ ਨੇ ਸ਼ਹਿਰ ਦੇ। ਸ਼ਹਿਰ Kotkapura ਦੇ ਹਾਲਾਤ ਦੇਖਣ ਨੂੰ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਕਿਸ ਤਰ੍ਹਾਂ ਬੁਰੇ ਹਾਲਾਤ ਹੋ ਰੱਖੇ ਆ, ਕਿਸ ਤਰ੍ਹਾਂ ਪਾਣੀ ਖੜਾ ਹੈਗਾ, ਚਾਰੇ ਤਰਫ ਪਾਣੀ ਖੜਾ।
ਬਾਰਿਸ਼ ਦੇ ਪਾਣੀ ਨੇ ਸ਼ਹਿਰ ਦਾ ਜਿਹੜਾ ਹਾਲਾਤ ਜਲਮਗਨ ਕੀਤਾ ਹੋਇਆ ਪੂਰੇ ਸ਼ਹਿਰ ਨੂੰ ਔਰ ਝੀਲਾਂ ਦਾ ਸ਼ਹਿਰ ਬਣਿਆ ਹੋਇਆ Kotkapura. ਇਸ ਟਾਈਮ ਤੁਸੀਂ ਦੇਖ ਰਹੇ ਹੋ ਮੋਗਾ ਰੋਡ Kotkapura ਜਿਹੜਾ ਬੱਸ ਸਟੈਂਡ ਵਾਲਾ ਰੋਡ, ਜਿੱਥੇ ਪਾਣੀ ਦੇ ਛੱਲਾਂ ਵੱਜ ਰਹੀਆਂ ਤੇ ਗੱਡੀਆਂ ਜਿਹੜੀਆਂ ਆ ਰਹੀਆਂ, ਪਾਣੀ ਤਾਂ ਪਾਣੀ ਇਹਨਾਂ ਜਿਹੜਾ ਪਾਣੀ ਦੇ ਵਿੱਚ ਸੜਕਾਂ ਦੇ ਵਿੱਚ ਐਡੇ ਐਡੇ ਖੱਡੇ ਹੋ ਰੱਖੇ ਆ, ਜਿਹਦੇ ਕਰਕੇ ਲੋਕਾਂ ਨੂੰ ਆਉਣ ਜਾਣ ਵਾਲਿਆਂ ਨੂੰ ਪਰੇਸ਼ਾਨੀ ਹੋ ਰਹੀ ਆ। ਦੇਖੋ ਬੱਸ ਆ ਰਹੀ ਆ, ਕਿਸ ਤਰ੍ਹਾਂ ਖੱਡਿਆਂ ਕਰਕੇ ਉਹ ਮੋਟਰਸਾਈਕਲ ਆ ਰਿਹਾ, ਕਿਸ ਤਰ੍ਹਾਂ ਖੱਡਿਆਂ ਕਰਕੇ ਬੁੜਕ ਰਿਹਾ, ਕਿਸ ਤਰ੍ਹਾਂ ਉਹਨਾਂ ਦੇ ਮਹਿਸੂਸ ਹੋ ਰਿਹਾ ਵੀ ਐਡੇ ਕਿੱਡੇ ਖੱਡੇ ਹੈਗੇ ਆ। ਲੋਕ ਇੱਥੇ ਬਹੁਤ ਪਰੇਸ਼ਾਨ ਹੈ, ਪਰ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ, ਨਾ ਹੀ ਫਰੀਦਕੋਟ ਪ੍ਰਸ਼ਾਸਨ ਦਾ, ਨਾ ਹੀ Kotkapura ਨਗਰ ਕੌਂਸਲ ਦਾ ਇਸ ਵੱਲ ਕੋਈ ਧਿਆਨ ਹੈ। ਸ਼ਹਿਰ ਦੇ ਵਿੱਚ ਪਾਣੀ ਦੀ ਕੋਈ ਨਿਕਾਸੀ ਨਾ ਹੋਣ ਦੇ ਕਾਰਨ ਲੋਕ ਪਰੇਸ਼ਾਨੀ ਦੇ ਆਲਮ ਵਿੱਚ ਜੀ ਰਹੇ ਆ। ਲੋਕ ਇੰਨੇ ਕੁ ਪਰੇਸ਼ਾਨ ਹੈ, ਕਿਸੇ ਨੂੰ ਸਮਝ ਨਹੀਂ ਆ ਰਹੀ ਵੀ ਕੀ ਹਾਲਾਤ ਬਣਨਗੇ। ਕੋਟਕਪੂਰੇ ਦੇ ਪਾਣੀ ਜਿਹੜਾ ਇੰਨਾ ਪਾਣੀ ਖੜਾ, ਕੋਈ ਇਹੋ ਜਿਹਾ ਏਰੀਆ Kotkapura ਦੇ ਨਹੀਂ ਜਿੱਥੇ ਪਾਣੀ ਨਹੀਂ ਹੈਗਾ। ਪੂਰੇ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਪਾਣੀ ਖੜਾ ਹੈਗਾ, ਲੋਕ ਬਹੁਤ ਪਰੇਸ਼ਾਨ ਹੈ। ਉਹ ਦੇਖੋ ਉਹ ਵਹੀਕਲ ਜਿਹੜੇ ਰੋਕਿਆ ਹੈਗਾ, ਉੱਥੇ ਖੱਡੇ ਦੇ ਕਰਕੇ ਟੂ ਵੀਲਰ ਜਿਹੜਾ ਹੈਗਾ ਫਸ ਗਿਆ ਤੇ ਉੱਥੇ ਹੀ ਦੂਜੀਆਂ ਗੱਡੀਆਂ ਵੀ ਖੱਡਿਆਂ ਦੇ ਕਾਰਨ ਰੁਕ ਗਈਆਂ ਨੇ। ਲੋਕ ਬਹੁਤ ਪਰੇਸ਼ਾਨ ਹੈ। ਇਸ ਟਾਈਮ ਕੋਈ ਕਿਸੇ ਕਿਸਮ ਦਾ ਵੀ ਸ਼ਹਿਰ ਦੇ ਵਿੱਚ ਬੰਦੋਬਸਤ ਨਹੀਂ ਕੀਤਾ ਗਿਆ ਨਗਰ ਕੌਂਸਲ ਵੱਲੋਂ, ਪ੍ਰਸ਼ਾਸਨ ਵੱਲੋਂ। ਪਹਿਲਾਂ ਹੀ ਜੇ ਪ੍ਰਸ਼ਾਸਨ ਇਸ ਵੱਲ ਧਿਆਨ ਦੇ ਦਿੰਦੀ, ਸਾਉਣ ਭਾਦੋ ਦੇ ਮਹੀਨੇ ਤੋਂ ਪਹਿਲਾਂ ਜੇ ਸ਼ਹਿਰ ਦੇ ਸੀਵਰ ਬੰਦ ਜਿਹੜੇ ਸਫਾਈ ਕਰਾਈ ਜਾਂਦੀ, ਨਾਲਿਆਂ ਦੀ ਸਫਾਈ ਕਰਾਈ ਜਾਂਦੀ ਤੇ ਅੱਜ ਇਹ ਹਾਲਾਤ ਨਹੀਂ ਹੁੰਦੇ ਸੀ। ਉਹ ਗੱਡੀ, ਉਹ ਦੇਖੋ, ਉਹ ਗੱਡੀ ਵੀ ਉੱਥੇ ਖੱਡੇ ਦੇ ਵਿੱਚ ਫਸ ਗਈ ਹੈਗੀ ਆ। ਕਿਸ ਤਰ੍ਹਾਂ ਲੋਕ ਪਰੇਸ਼ਾਨ ਹੋ ਰਹੇ ਨੇ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਨਾ ਹੀ ਫਰੀਦਕੋਟ ਪ੍ਰਸ਼ਾਸਨ ਦੇ ਔਰ ਨਾ ਹੀ Kotkapura ਨਗਰ ਕੌਂਸਲ ਦੇ ਪ੍ਰਸ਼ਾਸਨ ਦੇ। ਔਰ ਸਾਡੇ ਜਿਹੜੇ ਐਮਐਲਏ ਸਾਹਿਬ ਆ, ਉਹ ਵੀ ਅਮਰੀਕਾ ਗਏ ਹੋਏ ਨੇ ਤੇ ਕਿਸੇ ਨੂੰ ਕੋਈ ਪਤਾ ਨਹੀਂ ਵੀ ਇੱਥੇ ਕੀ ਹੋ ਰਿਹਾ। ਇਸ ਟਾਈਮ ਬਹੁਤ ਹੀ ਬਦਤਰ ਹਾਲਾਤ ਨੇ ਸ਼ਹਿਰ ਦੇ। Tarsem Chopra, Dainik Savera TV, Kotkapura.